ਜਿਸ ਔਰਤ ਦਾ ਕਿਸੇ ਵੇਲੇ ਹਰਮੀਤ ਸਿੰਘ ਪਠਾਣ ਮਾਜਰਾ ਨੇ ਸ਼ੋਸ਼ਣ ਕੀਤਾ ਜਾਂ ਆਪਾਂ ਕਹੀਏ ਸ਼ਾਰੀਰਿਕ ਸ਼ੋਸ਼ਣ ਕੀਤਾ, ਉਸ ਨੂੰ ਸਮਝੌਤਾ ਕਰਨ ਦੇ ਨਾਂ ਤੇ ਵੀ ਹਰਮੀਤ ਉਹਨਾਂ ਨੇ ਕਿਹਾ ਸੀ ਕਿ ਆ ਜਾ, ਅਸੀਂ ਤਿੰਨ ਚਾਰ ਰਾਤਾਂ ਹੋਰ ਇਕੱਠੇ ਬਿਤਾ ਲੈਂਦੇ ਹਾਂ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਹਰਮੀਤ ਸਿੰਘ ਪਠਾਣ ਮਾਜਰਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਜ਼ਿਲ੍ਹਾ ਪਟਿਆਲਾ ਦੇ ਵਿਧਾਨ ਸਭਾ ਹਲਕੇ ਸਨੌਰ ਤੋਂ। ਬੜੇ ਚਰਚਾ 'ਚ ਨੇ, ਸਭ ਜਾਣਦੇ ਨੇ ਕਿ ਆਪਣਾ ਉਹ ਅੱਜ ਕੱਲ ਫਰਾਰ ਹੋਏ ਪਏ ਨੇ, ਪੰਜਾਬ ਪੁਲਿਸ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਔਰ ਜੋ ਫਰਾਰ ਹੋਏ ਨੇ, ਜਿਸ ਮਾਮਲੇ 'ਚ ਪੰਜਾਬ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਗਈ ਸੀ, ਉਸ ਮਾਮਲੇ ਦੀ ਕਹਾਣੀ ਪੁਲਿਸ ਵੱਲੋਂ ਦਰਜ ਐਫ ਆਈ ਆਰ ਦੀ ਜ਼ੁਬਾਨੀ। ਇਹ ਐਫ ਆਈ ਆਰ ਤੁਸੀਂ ਦੇਖ ਰਹੇ ਹੋ ਜੋ ਸਾਡੇ ਹੱਥ ਦੇ ਵਿੱਚ ਹੈ। ਇਸ ਐਫ ਆਈ ਆਰ ਦੇ ਵਿੱਚ ਕੀ ਮਜ਼ਮੂਨ ਹੈ, ਕੀ ਲਿਖਿਆ ਹੈ ਉਸ ਪੀੜਤ ਮਹਿਲਾ ਨੇ? ਇੱਕ ਸਤੰਬਰ ਵੀਹ ਸੌ ਪੱਚੀ ਨੂੰ, ਭਾਵ ਤਿੰਨ ਦਿਨ ਪਹਿਲਾਂ, ਰਾਤੀ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਸਿਵਲ ਲਾਈਨ ਪਟਿਆਲਾ ਦੇ ਥਾਣੇ 'ਚ ਐਫ ਆਈ ਆਰ ਦਰਜ ਹੁੰਦੀ ਹੈ। ਔਰ ਜੋ ਘਟਨਾਕ੍ਰਮ ਦਾ ਜ਼ਿਕਰ ਕੀਤਾ ਗਿਆ, ਉਹ ਘਟਨਾਕ੍ਰਮ ਹੈਗਾ ਬਾਰਾਂ ਫਰਵਰੀ ਵੀਹ ਸੌ ਚੌਦਾਂ ਤੋਂ ਲੈ ਕੇ ਬਾਰਾਂ ਜੂਨ ਵੀਹ ਸੌ ਚੌਵੀ ਤੱਕ ਦਾ। ਭਾਵ ਜੇ ਆਪਾਂ ਲਾਈਏ ਤਕਰੀਬਨ ਇੱਕ ਦਹਾਕਾ, ਇੱਕ ਦਹਾਕੇ ਦਾ ਭਾਵ ਦਸ ਸਾਲ ਦਾ ਇਸ ਦਾ ਸਮਾਂ ਲਿਖਿਆ। ਐਫ ਆਈ ਆਰ ਹੁਣ ਜਾ ਕੇ ਦਰਜ ਹੋਈ ਹੈ। ਔਰ ਐਫ ਆਈ ਆਰ 'ਚ ਪੀੜਤ ਕੀ ਕਹਿੰਦੀ ਹੈ? ਹਾਲਾਂਕਿ ਉਹ ਖੁਦ ਸ਼ਾਦੀਸ਼ੁਦਾ ਹੈ, ਇੱਕ ਬੇਟੀ ਦੀ ਮਾਂ ਹੈ, ਉਹਦੀ ਬੇਟੀ ਬਾਹਰਲੇ ਮੁਲਕ ਦੇ ਵਿੱਚ ਪੜ੍ਹ ਰਹੀ ਹੈ। ਪੰਤਾਲੀ ਸਾਲ ਦੀ ਇਹ ਮਹਿਲਾ ਆਪਣੀ ਸ਼ਿਕਾਇਤ ਵਿੱਚ ਲਿਖਦੀ ਹੈ, ਹਰਮੀਤ ਸਿੰਘ ਪਠਾਣ ਮਾਜਰਾ ਐਮ ਐਲ ਏ ਹਲਕਾ ਸਨੌਰ, ਜੋ ਕਹਿੰਦੇ ਆ ਕਿ ਆਪਣਾ ਮੈਨੂੰ ਸੋਸ਼ਲ ਮੀਡੀਆ ਤੇ ਮਿਲਦਾ, ਉਹ ਸੋਸ਼ਲ ਮੀਡੀਆ ਤੇ ਉਹਦੀ ਤੇ ਮੇਰੀ ਮੁਲਾਕਾਤ ਹੁੰਦੀ ਹੈ ਵੀਹ ਸੌ ਤੇਰਾਂ ਚੌਦਾਂ ਦੇ ਵਿੱਚ, ਖਾਸ ਕਰ Facebook ਰਾਹੀਂ, ਤੇ ਉਸ ਤੋਂ ਬਾਅਦ ਜਿਹੜਾ ਹੈ ਸਾਡੀ ਗੱਲਬਾਤ ਆਪਸ 'ਚ ਅੱਗੇ ਵਧਣ ਲੱਗ ਪੈਂਦੀ ਹੈ। ਪੋਲੀਟੀਕਲੀ ਉਹ ਐਕਟਿਵ ਸੀਗਾ ਹਰਮੀਤ, ਉਸ ਵੇਲੇ ਰਾਜਨੀਤਿਕ ਤੌਰ ਤੇ ਸਰਗਰਮ ਸੀਗਾ, ਪਰ ਕਿਸੇ ਤਰ੍ਹਾਂ ਦੀ ਸਿਆਸੀ ਤਾਕਤ ਨਹੀਂ ਸੀ ਉਹਦੇ ਕੋਲ। ਅਤੇ ਉਹਨੂੰ ਉਹ ਦੱਸਦਾ ਹੈ ਕਿ ਮੈਂ ਤਲਾਕਸ਼ੁਦਾ, ਹਰਮੀਤ ਪਠਾਣ ਮਾਜਰਾ ਕਹਿੰਦਾ, ਤੇ ਰਿਸ਼ਤੇ ਦੀ ਤਲਾਸ਼ ਦੇ ਵਿੱਚ ਆ। ਤੇ ਉਸ ਤੋਂ ਬਾਅਦ ਖੁਦ ਉਹ ਆਪਣੀ ਵਿਆਹ ਦਾ ਪ੍ਰਸਤਾਵ, ਭਾਵ ਉਸ ਪੀੜਤਾ ਨੂੰ ਹਰਮੀਤ ਪਠਾਣ ਮਾਜਰਾ ਕਹਿੰਦਾ ਵੀ ਆ ਜਾ ਆਪਾਂ ਵਿਆਹ ਕਰਾ ਲੈਂਦੇ ਆ। ਤੇ ਇਹ ਗੱਲ ਅੱਗੇ ਵੱਧਦੀ ਵੱਧਦੀ ਵੀਹ ਸੌ ਤੇਰਾਂ ਚੌਦਾਂ ਦੇ ਵਿੱਚ ਇਹਨਾਂ ਦੀ ਜਾਣ ਪਛਾਣ ਹੁੰਦੀ ਹੈ। ਵੀਹ ਸੌ ਉੱਨੀ ਤੱਕ, ਭਾਵ ਆਪਾਂ ਚੱਲੀਏ ਅਗਲੇ ਪੰਜ ਸਾਲ ਹੋਰ ਉਹਨਾਂ ਦਾ ਇਹ ਰਿਸ਼ਤਾ ਜਿਹੜਾ ਬਣ ਚੁੱਕਾ ਹੁੰਦਾ ਬਿਨਾਂ ਵਿਆਹ ਦੇ, ਕਿਉਂਕਿ ਪੀੜਤਾ ਦਾ ਕਹਿਣਾ ਮੈਂ ਉਹਦੀ ਗੱਲਾਂ ਤੇ ਆ ਗਈ ਸੀ ਜਾਂ ਉਹਦੀਆਂ ਗੱਲਾਂ ਤੇ ਮੈਂ ਭਰੋਸਾ ਕਰ ਲਿਆ ਸੀ ਵੀ ਇਹ ਤਲਾਕਸ਼ੁਦਾ ਹੈ, ਇਹਨੂੰ ਵੀ ਸਾਥ ਚਾਹੀਦਾ ਹੈ। ਭਰੋਸਾ ਕਰਕੇ ਕਹਿੰਦੀ ਮੈਂ ਉਹਦੇ ਨਾਲ ਆਪਣਾ ਰਿਸ਼ਤਾ ਬਰਕਰਾਰ ਰੱਖਿਆ, ਇਹ ਯਕੀਨ ਮੰਨ ਕੇ ਕਿ ਉਹ ਤਲਾਕਸ਼ੁਦਾ ਹੈ। ਤੇ ਇਸੇ ਭਰੋਸੇ ਤੇ ਕਈ ਵਾਰ ਉਸ ਨੇ ਮੇਰੇ ਨਾਲ ਸਰੀਰਕ ਸੰਬੰਧ ਬਣਾਏ। ਇਹ ਐਫ ਆਈ ਆਰ ਦੀ ਸ਼ਬਦਾਵਲੀ ਹੈ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ। ਸਰੀਰਕ ਸੰਬੰਧ ਸਥਾਪਿਤ ਕੀਤੇ ਤੇ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਵੀ ਨਹੀਂ, ਇਹ ਤਾਂ ਮੇਰਾ ਸਰੀਰਕ ਸ਼ੋਸ਼ਣ ਹੋ ਰਿਹਾ ਹੈ। ਭਾਵ ਜੇ ਇਹਨੂੰ ਆਪਾਂ ਕਹੀਏ, ਜੋ ਇੱਥੇ ਧਾਰਾ ਲੱਗੀ ਹੈ ਆਈ ਪੀ ਸੀ ਤਿੰਨ ਸੌ ਛਿਹੱਤਰ, ਆਈ ਪੀ ਸੀ ਦੀ ਧਾਰਾ ਚਾਰ ਸੌ ਵੀਹ, ਤਿੰਨ ਸੌ ਛਿਹੱਤਰ ਹੋ ਜਾਂਦਾ ਹੈ ਸਰੀਰਕ ਸ਼ੋਸ਼ਣ ਕਰਨਾ, ਚਾਰ ਸੌ ਵੀਹ ਹੁੰਦਾ ਹੈ ਧੋਖਾ ਦੇਣਾ ਤੇ ਪੰਜ ਸੌ ਛੇ ਹੁੰਦਾ ਹੈ ਧਮਕਾਉਣਾ। ਇਹਨਾਂ ਤਿੰਨ ਧਾਰਾਵਾਂ ਦੇ ਤਹਿਤ ਹਰਮੀਤ ਪਠਾਣ ਮਾਜਰੇ ਤੇ ਤਿੰਨ ਦਿਨ ਪਹਿਲਾਂ ਹੀ ਆਪਾਂ ਕਹੀਏ ਬਹੱਤਰ ਘੰਟੇ ਪਹਿਲਾਂ ਇਹ ਐਫ ਆਈ ਆਰ ਦਰਜ ਹੋਈ ਹੈ। ਤੇ ਉਹ ਪੀੜਤਾ ਕਹਿੰਦੀ ਹੈ ਕਿ ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਇਹ ਤਾਂ ਮੇਰਾ ਸਰੀਰਕ ਸ਼ੋਸ਼ਣ ਕੀਤਾ ਗਿਆ ਤੇ ਮੈਂ ਜਦੋਂ ਇਸ ਤੇ ਇਤਰਾਜ਼ ਕੀਤਾ ਤਾਂ ਉਸਨੇ ਆਪਣੇ ਇੱਕ ਦੋ ਸਾਥੀਆਂ ਦੀ ਹਾਜ਼ਰੀ 'ਚ ਮੈਨੂੰ ਇਹ ਭਰੋਸਾ ਦਿੱਤਾ ਕਿ ਨਹੀਂ, ਮੇਰਾ ਤਲਾਕ ਹੋ ਚੁੱਕਾ। ਤੇ ਉਸਨੇ ਉਸ ਪੀੜਤਾ ਨਾਲ ਗੁਰਦੁਆਰਾ ਪੱਤੀ ਮੁਲਤਾਨੀ ਜਗਰਾਉਂ ਜ਼ਿਲ੍ਹਾ ਲੁਧਿਆਣਾ ਵਿਖੇ ਚੌਦਾਂ ਅਗਸਤ ਵੀਹ ਸੌ ਇੱਕੀ ਨੂੰ, ਅੱਜ ਤੋਂ ਚਾਰ ਸਾਲ ਪਹਿਲਾਂ, ਆਜ਼ਾਦੀ ਦਿਵਸ ਤੋਂ ਇੱਕ ਦਿਨ ਪਹਿਲਾਂ, ਚੌਦਾਂ ਅਗਸਤ ਵੀਹ ਸੌ ਇੱਕੀ ਨੂੰ ਆਨੰਦ ਕਾਰਜ ਕਰਵਾ ਲਏ। ਤੇ ਆਨੰਦ ਕਾਰਜ ਵੇਲੇ ਗ੍ਰੰਥੀ ਸਿੰਘ ਨੂੰ ਦੱਸਿਆ ਗਿਆ ਕਿ ਹਰਮੀਤ ਸਿੰਘ ਪਠਾਣ ਮਾਜਰਾ ਤਲਾਕਸ਼ੁਦਾ ਹੈ, ਕਿਉਂਕਿ ਗੁਰਦੁਆਰੇ ਚੋਂ ਸਰਟੀਫਿਕੇਟ ਬਣ ਕੇ ਜਾਣਾ ਹੁੰਦਾ ਤੇ ਉਸ ਤੇ ਲਿਖਿਆ ਜਾਂਦਾ ਹੈ ਕਿ ਮੁੰਡਾ ਤੇ ਕੁੜੀ ਦਾ ਪਹਿਲਾਂ ਕਦੇ ਵਿਆਹ ਤਾਂ ਨਹੀਂ ਹੋਇਆ, ਜੋ ਸਥਿਤੀ ਹੁੰਦੀ ਹੈ ਉਹ ਦੱਸਣੀ ਪੈਂਦੀ ਹੈ। ਕਹਿੰਦੀ ਮੇਰੇ ਸਾਹਮਣੇ ਉਸਨੇ ਦੱਸਿਆ ਵੀ ਕਿ ਮੈਂ ਤਲਾਕਸ਼ੁਦਾ ਹਾਂ। ਤੇ ਇਹ ਸਭ ਕੁਝ ਉਹਨੇ ਗੱਲਾਂ ਕਰਕੇ ਹਰਮੀਤ ਉਸ ਨੂੰ ਆਪਣੇ ਮਾਮੇ ਦੇ ਮੁੰਡੇ ਬਿੱਟੂ ਦੇ ਘਰ ਮਜੀਠੀਆ ਐਨਕਲੇਵ ਵਿਖੇ ਲੈ ਗਿਆ। ਉਹ ਘਰ ਦਾ ਰੰਗ ਵੀ ਲਿਖਿਆ ਕਿ ਉਹ ਚਿੱਟੇ ਰੰਗ ਦਾ ਘਰ ਸੀਗਾ। ਮਜੀਠੀਆ ਐਨਕਲੇਵ ਰਹਿ ਗਿਆ, ਕੋਠੀ ਸੀ ਉੱਥੇ ਉਹਨਾਂ ਦੀ, ਤੇ ਲਗਾਤਾਰ ਮੇਰਾ ਸਰੀਰਕ ਸ਼ੋਸ਼ਣ ਕਰਦਾ ਰਿਹਾ। ਤੇ ਮੈਂ ਇਹ ਸਮਝ ਕੇ ਕਿ ਮੈਂ ਤਾਂ ਉਹਦੀ ਪਤਨੀ ਆ, ਮੇਰੇ ਨਾਲ ਉਹ ਵਿਆਹ ਕਰਾ ਚੁੱਕਾ ਹੈ, ਘਰ ਵਾਲੀ ਆ ਮੈਂ ਉਹਦੀ, ਮੈਂ ਸਭ ਕੁਝ ਸਹਿੰਦੀ ਰਹੀ ਆ, ਕਰਦੀ ਰਹੀ। ਤੇ ਉਸਦੇ ਮਾਮੇ ਦੇ ਮੁੰਡੇ ਦੇ ਘਰ 'ਚ ਹੀ ਮੈਂ ਰਹਿ ਰਹੀ ਸੀਗੀ, ਸਰੀਰਕ ਸ਼ੋਸ਼ਣ ਦਾ ਮੈਂ ਸ਼ਿਕਾਰ ਹੁੰਦੀ ਰਹੀ। ਤੇ ਮਾਰਚ ਵੀਹ ਸੌ ਬਾਈ, ਮਾਰਚ ਵੀਹ ਸੌ ਬਾਈ ਉਹ ਵੇਲਾ ਹੈ ਜਦੋਂ ਆਪਣਾ ਆਮ ਆਦਮੀ ਪਾਰਟੀ ਸਰਕਾਰ ਚੁਣੀ ਗਈ ਸੀ, ਉਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਹੋਈ ਸੀ। ਕਹਿੰਦੀ ਮਾਰਚ ਵੀਹ ਸੌ ਬਾਈ ਵਿੱਚ ਜਿਹੜੇ ਉਹ ਐਮ ਐਲ ਏ ਜਿੱਤਿਆ, ਉਸ ਤੋਂ ਉਹਨੂੰ ਉਸ ਵੇਲੇ ਆਮ ਆਦਮੀ ਪਾਰਟੀ ਤੋਂ ਟਿਕਟ ਮਿਲਦੀ ਹੈ। ਤੇ ਕਾਗਜ਼ ਭਰਨ ਵੇਲੇ ਪਠਾਣ ਮਾਜਰਾ ਜੋ ਲਿਖਦਾ ਉਹਨੂੰ ਦੇਖ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹਨਾਂ ਕਾਗਜ਼ਾਂ 'ਚੋਂ ਕੀ ਲਿਖਦਾ ਕਿ ਆਪਣਾ ਮੇਰੀ ਘਰਵਾਲੀ ਦਾ ਨਾਮ ਸਿਮਰਨਜੀਤ ਕੌਰ ਹੈ, ਇਸ ਪੀੜਤਾ ਦਾ ਨਾਮ ਹੋਰ ਹੈ। ਉਹ ਕਹਿੰਦੀ ਕਿ ਮੈਨੂੰ ਉਦੋਂ ਪਤਾ ਲੱਗਿਆ ਬਈ ਇਹਦੇ ਘਰਵਾਲੀ ਦਾ ਨਾਂ ਤਾਂ ਇਹਨੇ ਸਿਮਰਨਜੀਤ ਕੌਰ ਭਰਿਆ ਤੇ ਮੈਨੂੰ ਇਹਨੇ ਤਲਾਕਸ਼ੁਦਾ ਦੱਸ ਕੇ ਵਿਆਹ ਕਰਵਾਇਆ। ਸੋ ਕਹਿੰਦੀ ਇਸ ਤੋਂ ਬਾਅਦ ਜਿਹੜਾ ਹੈ ਕਾਨੂੰਨੀ ਪਤਨੀ ਤੱਕ ਲਿਖਿਆ ਸੀਗਾ ਸਿਮਰਨਜੀਤ ਕੌਰ ਨੂੰ ਇਹਨੇ, ਇਹ ਪਤਨੀ ਲਿਖਿਆ। ਕਹਿੰਦੀ ਤੇ ਮੈਂ ਮਾਨਸਿਕ ਤੌਰ ਤੇ ਬੜੀ ਬੁਰੀ ਤਰ੍ਹਾਂ ਟੁੱਟ ਗਈ ਜਦੋਂ ਮੈਨੂੰ ਪਤਾ ਲੱਗਿਆ ਕਿ ਪਠਾਣ ਮਾਜਰਾ ਨੇ ਮੇਰਾ ਇਦਾਂ ਵਿਆਹਿਆ ਵਰਾ ਹੋ ਕੇ ਝੂਠ ਬੋਲ ਕੇ ਤੇ ਮੇਰੇ ਨਾਲ ਝੂਠਾ ਵਿਆਹ ਕਰਾ ਕੇ ਮੇਰੇ ਇਹ ਸਰੀਰਕ ਸੰਬੰਧ ਬਣਾਉਂਦਾ ਰਿਹਾ, ਬਲਾਤਕਾਰ ਕਰਦਾ ਰਿਹਾ। ਪਰ ਕਹਿੰਦੀ ਮੈਂ ਉਹਨੂੰ ਆਪਣੀ ਕਾਨੂੰਨੀ ਪਤਨੀ ਮੰਨ ਰਹੀ ਸੀਗੀ। ਤੇ ਕਹਿੰਦੀ ਬਈ ਇਸ ਦੌਰਾਨ ਜਦੋਂ ਉਹਨੂੰ ਪਤਾ ਲੱਗ ਗਿਆ ਤਾਂ ਉਹਨੇ ਇਤਰਾਜ਼ ਕੀਤਾ। ਇਸ ਦੌਰਾਨ ਉਸਨੇ ਮੈਨੂੰ ਆਪਣੀ ਅਸ਼ਲੀਲ ਵੀਡੀਓ ਬਣਾ ਕੇ ਫੋਨ ਤੇ ਭੇਜੀ। ਕਿਹਨੇ? ਹਰਮੀਤ ਪਠਾਣ ਮਾਜਰਾ ਨੇ। ਜੇ ਤੁਹਾਨੂੰ ਸੌਖੇ ਸ਼ਬਦਾਂ ਸਮਝਾਵਾਂ ਤਾਂ ਆਪਣੀ ਇਸ ਮਹਿਲਾ ਨੂੰ ਜਿਹਦੇ ਨਾਲ ਉਹਦੇ ਸਰੀਰਕ ਸੰਬੰਧ ਬਣੇ ਸੀ, ਪਠਾਣ ਮਾਜਰਾ ਇਸ ਘਟਨਾ ਤੋਂ ਬਾਅਦ ਆਪਣੀ ਇੱਕ ਅਸ਼ਲੀਲ ਵੀਡੀਓ ਬਣਾ ਕੇ ਉਸ ਔਰਤ ਨੂੰ ਭੇਜਦਾ ਤੇ ਇਸ ਮਹਿਲਾ ਦਾ ਕਹਿਣਾ ਹੈ ਕਿ ਮੈਂ ਪੇਸ਼ ਵੀ ਕਰ ਸਕਦੀ ਹਾਂ, ਤੁਹਾਨੂੰ ਅੱਜ ਵੀ ਦਿਖਾ ਦਾਂਗੀ ਵੀਡੀਓ ਉਹ। ਅਤੇ ਫਿਰ ਕਿਉਂਕਿ ਇਹ ਵਿਧਾਇਕ ਬਣ ਗਿਆ ਸੀਗਾ ਤੇ ਤਾਕਤਵਰ ਹੋ ਗਿਆ ਸੀ, ਸਿਆਸੀ ਤਾਕਤ ਆ ਗਈ ਸੀ ਇਹਦੇ ਕੋਲ, ਤੇ ਕਹਿੰਦੇ ਕਈ ਦਿਨਾਂ ਤੋਂ ਦਬਾਅ ਪਾ ਕੇ ਇਹ ਮੈਨੂੰ ਸ਼ਿਕਾਇਤਾਂ ਦੇਣ ਤੋਂ ਰੋਕਦਾ ਰਿਹਾ। ਜਦੋਂ ਮੈਂ ਕਿਹਾ ਨਹੀਂ, ਮੈਂ ਇਨਸਾਫ ਲੈਣ ਲਈ ਸ਼ਿਕਾਇਤਾਂ ਦੇਵਾਂਗੀ, ਤੇ ਇਸ ਤੋਂ ਬਾਅਦ ਉਹਨੇ ਫਿਰ ਭਰੋਸਾ ਕਿਹਾ ਦਿੱਤਾ, ਕਹਿੰਦਾ ਨਹੀਂ ਮੈਂ ਆਪਣੀ ਪਹਿਲੀ ਘਰ ਵਾਲੀ ਛੱਡ ਦਾਂਗਾ, ਤਲਾਕ ਲੈ ਲਾਂਗਾ ਤੇ ਤੈਨੂੰ ਪਤਨੀ ਵਜੋਂ ਮੰਨਾਂਗਾ, ਮਾਨਤਾ ਦਵਾਵਾਂਗਾ। ਅਤੇ ਇਹ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਪਠਾਨ ਮਾਜਰੇ ਨੇ ਮੰਨੀਆਂ ਵੀ ਸੀਗੀਆਂ। ਲੇਕਿਨ ਕਹਿੰਦੀ ਕੁਝ ਸਮਾਂ ਬੀਤਿਆ, ਪਰ ਮੈਂ ਦਰਖਾਸਤਾਂ ਦੇਈ ਜਾ ਰਹੀ ਸੀ ਤੇ ਰਾਜਨੀਤਿਕ ਤੌਰ ਤੇ ਤਾਕਤਵਰ ਹੋ ਚੁੱਕਾ ਸੀ, ਤਾਂ ਮੇਰੀ ਕਿਤੇ ਪੇਸ਼ ਨਹੀਂ ਚੱਲੀ ਤੇ ਮੇਰੇ ਤੇ ਦਬਾਅ ਪਾਉਣ ਲਈ ਮੇਰੇ ਤੇ ਝੂਠੇ ਪਰਚੇ ਦਰਜ ਕੀਤੇ ਗਏ। ਜੁਲਾਈ ਵੀਹ ਸੌ ਚੌਵੀ, ਆਪਾਂ ਭਾਵ ਮੋਟੇ ਤੌਰ ਤੇ ਲਾਈਏ ਤਾਂ ਇੱਕ ਸਾਲ ਤੋਂ ਦੋ ਮਹੀਨੇ ਉੱਪਰ ਹੋ ਗਏ, ਜਾਂ ਸਤੰਬਰ ਖੈਰ ਸ਼ੁਰੂ ਹੋਇਆ। ਜੁਲਾਈ ਵੀਹ ਸੌ ਚੌਵੀ ਦੌਰਾਨ ਮੈਂ ਪਟਿਆਲਾ ਸੀ, ਮੈਨੂੰ ਇੱਕ ਅਣਪਛਾਤੇ ਨੰਬਰ ਤੋਂ ਕਾਲ ਆਈ। ਕਾਨਫਰੰਸ ਕਾਲ ਤੇ ਪਠਾਨ ਮਾਜਰੇ ਨੇ ਮੇਰੇ ਨਾਲ ਗੱਲ ਕੀਤੀ ਤੇ WhatsApp ਕਾਲ ਤੇ ਮੈਨੂੰ ਕਿਹਾ ਤੂੰ ਮੇਰੇ ਪਾਸ ਆ ਜਾ, ਆਪਾਂ ਦੋ ਚਾਰ ਰਾਤਾਂ ਇਕੱਠੇ ਗੁਜ਼ਾਰ ਲੈਂਦੇ ਹਾਂ ਤੇ ਆਪਣੇ ਗਿਲੇ ਸ਼ਿਕਵੇ ਦੂਰ ਕਰ ਲੈਂਦੇ ਹਾਂ। ਇਹ ਮੈਸੇਜ ਕਹਿੰਦੀ ਜਦੋਂ ਮੈਨੂੰ ਖੁਦ ਪਠਾਨ ਮਾਜਰੇ ਨੇ ਦਿੱਤਾ ਤਾਂ ਮੈਂ ਇਸ ਗੱਲ ਦੀ ਵਿਰੋਧਤਾ ਕੀਤੀ। ਉਹਨੇ ਫੇਰ ਮੈਨੂੰ ਸਰੀਰਕ ਸੰਬੰਧ ਬਣਾਉਣ ਦਾ ਦਬਾਅ ਪਾਇਆ ਤੇ ਧਮਕੀ ਦਿੱਤੀ ਕਿ ਮੇਰੇ ਕੋਲ ਤੇਰੀ ਅਸ਼ਲੀਲ ਵੀਡੀਓ ਹੈ ਜਿਸ ਨੂੰ ਮੈਂ ਵਾਇਰਲ ਕਰ ਦਵਾਂਗਾ। ਉਸ ਨੇ ਉਸ ਨੂੰ ਮਾੜਾ ਚੰਗਾ ਬੋਲਿਆ ਤੇ ਗਲਤ ਸ਼ਬਦਾਵਲੀ ਵਰਤ ਕੇ ਕਿਹਾ ਤੂੰ ਹੁਣ ਤੱਕ ਮੇਰਾ ਕੀ ਵਿਗਾੜ ਲਿਆ, ਮੈਂ ਤੈਨੂੰ ਜਿਸ ਤਰ੍ਹਾਂ ਵਰਤਣਾ ਸੀ ਉਸ ਤਰ੍ਹਾਂ ਵਰਤ ਲਿਆ। ਕਹਿੰਦੀ ਇਹ ਸਭ ਸੁਣਨ ਤੋਂ ਬਾਅਦ ਮੈਂ ਹੌਸਲਾ ਕਰਕੇ ਉਸ ਦੇ ਵੱਲੋਂ ਕੀਤੀ ਗਈ ਤਸ਼ੱਦਦ ਦੇ ਖਿਲਾਫ ਆਵਾਜ਼ ਉਠਾਉਣ ਦਾ ਫੈਸਲਾ ਲਿਆ ਹੈ। ਇਸ ਪੀੜਤਾ ਦਾ ਕਹਿਣਾ ਕਿ ਮੈਂ ਬੇਸਹਾਰਾ ਸਿੰਗਲ ਮਦਰ ਹਾਂ, ਪਠਾਣ ਮਾਜਰਾ ਰਾਜਨੀਤਿਕ ਪਹੁੰਚ ਵਾਲਾ ਵਿਅਕਤੀ ਹੈ, ਮੈਨੂੰ ਝੂਠ ਬੋਲ ਕੇ, ਤਲਾਕਸ਼ੁਦਾ ਦੱਸ ਕੇ, ਫਰੇਬ ਕਰਕੇ ਮੇਰਾ ਕਈ ਵਾਰ ਇਹਨੇ ਬਲਾਤਕਾਰ ਕੀਤਾ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ। ਹਾਲਾਂਕਿ ਦਰਸ਼ਕੋ, ਮੇਰੀ ਵੀ ਅੱਜ ਹੀ ਉਸ ਪੀੜਤਾ ਨਾਲ ਗੱਲ ਹੋਈ ਹੈ। ਖੈਰ, ਉਹਨਾਂ ਨੇ ਹਲੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕੀਤਾ, ਪਰ ਉਹਨਾਂ ਨੇ ਇਹ ਦੱਸਿਆ ਕਿ ਜਿਹੜਾ ਆਪਣਾ ਹਰਮੀਤ ਕਹਿੰਦਾ ਕਿ ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹਨਾਂ ਦਾ ਫੁੱਫੜ ਲੱਗਦਾ ਰਿਸ਼ਤੇਦਾਰੀ 'ਚ, ਇਹ ਵੀ ਸੱਚ ਨਹੀਂ ਹੈ। ਤੇ ਉਸ ਪੀੜਤਾ ਨੇ ਕਿਹਾ ਕਿ ਮੈਂ ਆਵਾਂਗੀ, ਆਪਣਾ ਮੀਡੀਆ ਸਾਹਮਣੇ ਵੀ ਮੈਂ ਆਵਾਂਗੀ, ਪਰ ਜਦੋਂ ਤੱਕ ਮੈਨੂੰ ਚੰਗੀ ਤਰ੍ਹਾਂ ਇਨਸਾਫ ਨਹੀਂ ਮਿਲ ਜਾਂਦਾ ਔਰ ਇਸ ਨੂੰ ਇਹਦੇ ਆਪਣਾ ਕੀਤੇ ਕੰਮ ਦੀ ਸਜ਼ਾ ਨਹੀਂ ਮਿਲਦੀ। ਸੋ ਦਰਸ਼ਕੋ, ਇਹ ਐਫ ਆਈ ਆਰ ਹੈ ਜਿਹੜੀ ਹਰਮੀਤ ਪਠਾਣ ਮਾਜਰਾ ਤੇ ਦਰਜ ਹੋਈ ਹੈ। ਇਸ ਐਫ ਆਈ ਆਰ ਵਿੱਚ ਕੀ ਲਿਖਿਆ ਹੈ, ਅਸੀਂ ਤੁਹਾਨੂੰ ਪੜ੍ਹ ਕੇ ਜਿਹੜਾ ਹੈਗਾ ਸੁਣਾਇਆ। ਤੁਸੀਂ ਵੀ ਕਮੈਂਟਸ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਰੱਖਿਓ ਵੀ ਇਸ ਪੀੜਤਾ ਨੂੰ, ਕਿਉਂਕਿ ਗੱਲ ਹੈਗੀ ਹੈ ਆਪਣਾ ਵੀਹ ਸੌ ਚੌਦਾਂ ਦੀ, ਦਸ ਸਾਲ ਪਹਿਲਾਂ ਜੋ ਇਹਦੇ ਨਾਲ ਹੋਇਆ ਜਾਂ ਦਸ ਸਾਲ ਪਹਿਲਾਂ ਪਹਿਚਾਣ ਹੁੰਦੀ ਹੈ, ਉਸ ਤੋਂ ਬਾਅਦ ਉੱਨੀ ਦੇ ਵਿੱਚ ਜਾ ਕੇ ਹੋਰ ਨੇੜਤਾ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਇਹ ਵਿਆਹ ਕਰਾਉਂਦੇ ਨੇ, ਇੱਕੀ ਦੀ ਗੱਲ ਹੈਗੀ ਆ ਉਹ, ਤਾਂ ਚਾਰ ਸਾਲ ਪਹਿਲਾਂ ਆਪਾਂ ਕਹੀਏ ਰਿਸ਼ਤਾ ਤਾਂ ਦਸ ਸਾਲ ਤੋਂ ਚੱਲਿਆ ਆ ਰਿਹਾ ਸੀਗਾ। ਚਾਰ ਸਾਲ ਪਹਿਲਾਂ ਜਦੋਂ ਇਹ ਕਾਨੂੰਨੀ ਚਾਰਾਜੋਈ ਸ਼ੁਰੂ ਕਰਦੀ ਹੈ ਤਾਂ ਪੁਲਿਸ ਵੱਲੋਂ ਹੁਣ ਪਰਚਾ ਦਰਜ ਕਰਨਾ, ਕਿੰਨੀ ਕੁ ਛੇਤੀ ਇਨਸਾਫ ਮਿਲਦਾ ਹੈ, ਹਰਮੀਤ ਸੱਚਾ ਹੈ ਜਾਂ ਇਹ ਸ਼ਿਕਾਇਤ ਕਰਤਾ ਕੁੜੀ ਸੱਚੀ ਹੈ? ਤੁਸੀਂ ਤੇ ਖਾਸ ਕਰ ਪਟਿਆਲੇ ਦੇ ਲੋਕ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਸਾਡੇ ਨਾਲ ਆਪਣੀ ਰਾਏ ਸ਼ੇਅਰ ਕਰਨ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ। ਸੋ ਜਿਸ ਔਰਤ ਦਾ ਕਿਸੇ ਵੇਲੇ ਹਰਮੀਤ ਸਿੰਘ ਪਠਾਣ ਮਾਜਰਾ ਨੇ ਸ਼ੋਸ਼ਣ ਕੀਤਾ ਜਾਂ ਆਪਾਂ ਕਹੀਏ ਸ਼ਾਰੀਰਿਕ ਸ਼ੋਸ਼ਣ ਕੀਤਾ, ਉਸ ਨੂੰ ਸਮਝੌਤਾ ਕਰਨ ਦੇ ਨਾਂ ਤੇ ਵੀ ਹਰਮੀਤ ਉਹਨਾਂ ਨੇ ਕਿਹਾ ਸੀ ਕਿ ਆ ਜਾ, ਅਸੀਂ ਤਿੰਨ ਚਾਰ ਰਾਤਾਂ ਹੋਰ ਇਕੱਠੇ ਬਿਤਾ ਲੈਂਦੇ ਹਾਂ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਹਰਮੀਤ ਸਿੰਘ ਪਠਾਣ ਮਾਜਰਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਜ਼ਿਲ੍ਹਾ ਪਟਿਆਲਾ ਦੇ ਵਿਧਾਨ ਸਭਾ ਹਲਕੇ ਸਨੌਰ ਤੋਂ। ਬੜੇ ਚਰਚਾ 'ਚ ਨੇ, ਸਭ ਜਾਣਦੇ ਨੇ ਕਿ ਆਪਣਾ ਉਹ ਅੱਜ ਕੱਲ੍ਹ ਫਰਾਰ ਹੋਏ ਪਏ ਨੇ, ਪੰਜਾਬ ਪੁਲਿਸ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਔਰ ਜੋ ਫਰਾਰ ਹੋਏ ਨੇ, ਜਿਸ ਮਾਮਲੇ 'ਚ ਪੰਜਾਬ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਗਈ ਸੀ, ਉਸ ਮਾਮਲੇ ਦੀ ਕਹਾਣੀ ਪੁਲਿਸ ਵੱਲੋਂ ਦਰਜ ਐਫ ਆਈ ਆਰ ਦੀ ਜ਼ੁਬਾਨੀ। ਇਹ ਐਫ ਆਈ ਆਰ ਤੁਸੀਂ ਦੇਖ ਰਹੇ ਹੋ ਜੋ ਸਾਡੇ ਹੱਥ ਦੇ ਵਿੱਚ ਹੈ। ਇਸ ਐਫ ਆਈ ਆਰ ਦੇ ਵਿੱਚ ਕੀ ਮਜ਼ਮੂਨ ਹੈ, ਕੀ ਲਿਖਿਆ ਹੈ ਉਸ ਪੀੜਤ ਮਹਿਲਾ ਨੇ? ਇੱਕ ਸਤੰਬਰ ਵੀਹ ਸੌ ਪੱਚੀ ਨੂੰ, ਭਾਵ ਤਿੰਨ ਦਿਨ ਪਹਿਲਾਂ, ਰਾਤੀ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਸਿਵਲ ਲਾਈਨ ਪਟਿਆਲਾ ਦੇ ਥਾਣੇ 'ਚ ਐਫ ਆਈ ਆਰ ਦਰਜ ਹੁੰਦੀ ਹੈ। ਔਰ ਜੋ ਘਟਨਾਕ੍ਰਮ ਦਾ ਜ਼ਿਕਰ ਕੀਤਾ ਗਿਆ, ਉਹ ਘਟਨਾਕ੍ਰਮ ਹੈਗਾ ਬਾਰਾਂ ਫਰਵਰੀ ਵੀਹ ਸੌ ਚੌਦਾਂ ਤੋਂ ਲੈ ਕੇ ਬਾਰਾਂ ਜੂਨ ਵੀਹ ਸੌ ਚੌਵੀ ਤੱਕ ਦਾ। ਭਾਵ ਜੇ ਆਪਾਂ ਲਾਈਏ ਤਕਰੀਬਨ ਇੱਕ ਦਹਾਕਾ, ਇੱਕ ਦਹਾਕੇ ਦਾ ਭਾਵ ਦਸ ਸਾਲ ਦਾ ਇਸ ਦਾ ਸਮਾਂ ਲਿਖਿਆ। ਐਫ ਆਈ ਆਰ ਹੁਣ ਜਾ ਕੇ ਦਰਜ ਹੋਈ ਹੈ। ਔਰ ਐਫ ਆਈ ਆਰ 'ਚ ਪੀੜਤ ਕੀ ਕਹਿੰਦੀ ਹੈ? ਹਾਲਾਂਕਿ ਉਹ ਖੁਦ ਸ਼ਾਦੀਸ਼ੁਦਾ ਹੈ, ਇੱਕ ਬੇਟੀ ਦੀ ਮਾਂ ਹੈ, ਉਹਦੀ ਬੇਟੀ ਬਾਹਰਲੇ ਮੁਲਕ ਦੇ ਵਿੱਚ ਪੜ੍ਹ ਰਹੀ ਹੈ। ਪੰਤਾਲੀ ਸਾਲ ਦੀ ਇਹ ਮਹਿਲਾ ਆਪਣੀ ਸ਼ਿਕਾਇਤ ਵਿੱਚ ਲਿਖਦੀ ਹੈ, harmeetsinghpathanmajra ਐਮਐਲਏ ਹਲਕਾ ਸਨੌਰ, ਜੋ ਕਹਿੰਦੇ ਆ ਕਿ ਆਪਣਾ ਮੈਨੂੰ ਸੋਸ਼ਲ ਮੀਡੀਆ ਤੇ ਮਿਲਦਾ, ਉਹ ਸੋਸ਼ਲ ਮੀਡੀਆ ਤੇ ਉਹਦੀ ਤੇ ਮੇਰੀ ਮੁਲਾਕਾਤ ਹੁੰਦੀ ਹੈ ਵੀਹ ਸੌ ਤੇਰਾਂ ਚੌਦਾਂ ਦੇ ਵਿੱਚ, ਖਾਸ ਕਰ Facebook ਰਾਹੀਂ, ਤੇ ਉਸ ਤੋਂ ਬਾਅਦ ਜਿਹੜਾ ਹੈ ਸਾਡੀ ਗੱਲਬਾਤ ਆਪਸ 'ਚ ਅੱਗੇ ਵਧਣ ਲੱਗ ਪੈਂਦੀ ਹੈ। ਪੋਲੀਟੀਕਲੀ ਉਹ ਐਕਟਿਵ ਸੀਗਾ ਹਰਮੀਤ, ਉਸ ਵੇਲੇ ਰਾਜਨੀਤਿਕ ਤੌਰ ਤੇ ਸਰਗਰਮ ਸੀਗਾ, ਪਰ ਕਿਸੇ ਤਰ੍ਹਾਂ ਦੀ ਸਿਆਸੀ ਤਾਕਤ ਨਹੀਂ ਸੀ ਉਹਦੇ ਕੋਲ। ਅਤੇ ਉਹਨੂੰ ਉਹ ਦੱਸਦਾ ਹੈ ਕਿ ਮੈਂ ਤਲਾਕਸ਼ੁਦਾ, ਹਰਮੀਤ ਪਠਾਣ ਮਾਜਰਾ ਕਹਿੰਦਾ, ਤੇ ਰਿਸ਼ਤੇ ਦੀ ਤਲਾਸ਼ ਦੇ ਵਿੱਚ ਹਾਂ। ਤੇ ਉਸ ਤੋਂ ਬਾਅਦ ਖੁਦ ਉਹ ਆਪਣੀ ਵਿਆਹ ਦਾ ਪ੍ਰਸਤਾਵ, ਭਾਵ ਉਸ ਪੀੜਤਾ ਨੂੰ ਹਰਮੀਤ ਪਠਾਣ ਮਾਜਰਾ ਕਹਿੰਦਾ ਵੀ ਆ ਜਾ ਆਪਾਂ ਵਿਆਹ ਕਰਾ ਲੈਂਦੇ ਹਾਂ। ਤੇ ਇਹ ਗੱਲ ਅੱਗੇ ਵੱਧਦੀ ਵੱਧਦੀ ਵੀਹ ਸੌ ਤੇਰਾਂ ਚੌਦਾਂ ਦੇ ਵਿੱਚ ਇਹਨਾਂ ਦੀ ਜਾਣ ਪਛਾਣ ਹੁੰਦੀ ਹੈ, ਵੀਹ ਸੌ ਉੱਨੀ ਤੱਕ, ਭਾਵ ਆਪਾਂ ਚੱਲੀਏ ਅਗਲੇ ਪੰਜ ਸਾਲ ਹੋਰ ਉਹਨਾਂ ਦਾ ਇਹ ਰਿਸ਼ਤਾ ਜਿਹੜਾ ਬਣ ਚੁੱਕਾ ਹੁੰਦਾ ਹੈ ਬਿਨਾਂ ਵਿਆਹ ਦੇ, ਕਿਉਂਕਿ ਪੀੜਤਾ ਦਾ ਕਹਿਣਾ ਮੈਂ ਉਹਦੀ ਗੱਲਾਂ ਤੇ ਆ ਗਈ ਸੀ ਜਾਂ ਉਹਦੀਆਂ ਗੱਲਾਂ ਤੇ ਮੈਂ ਭਰੋਸਾ ਕਰ ਲਿਆ ਸੀ ਵੀ ਇਹ ਤਲਾਕਸ਼ੁਦਾ ਹੈ, ਇਹਨੂੰ ਵੀ ਸਾਥ ਚਾਹੀਦਾ ਹੈ। ਭਰੋਸਾ ਕਰਕੇ ਕਹਿੰਦੀ ਮੈਂ ਉਹਦੇ ਨਾਲ ਆਪਣਾ ਰਿਸ਼ਤਾ ਬਰਕਰਾਰ ਰੱਖਿਆ, ਇਹ ਯਕੀਨ ਮੰਨ ਕੇ ਕਿ ਉਹ ਤਲਾਕਸ਼ੁਦਾ ਹੈ। ਤੇ ਇਸੇ ਭਰੋਸੇ ਤੇ ਕਈ ਵਾਰ ਉਸ ਨੇ ਮੇਰੇ ਨਾਲ ਸਰੀਰਕ ਸੰਬੰਧ ਬਣਾਏ। ਇਹ ਐਫ ਆਈ ਆਰ ਦੀ ਸ਼ਬਦਾਵਲੀ ਹੈ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ। ਸਰੀਰਕ ਸੰਬੰਧ ਸਥਾਪਿਤ ਕੀਤੇ ਤੇ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਵੀ ਨਹੀਂ, ਇਹ ਤਾਂ ਮੇਰਾ ਸਰੀਰਕ ਸ਼ੋਸ਼ਣ ਹੋ ਰਿਹਾ ਹੈ। ਭਾਵ ਜੇ ਇਹਨੂੰ ਆਪਾਂ ਕਹੀਏ, ਜੋ ਇੱਥੇ ਧਾਰਾ ਲੱਗੀ ਹੈ ਆਈ ਪੀ ਸੀ ਤਿੰਨ ਸੌ ਛਿਹੱਤਰ, ਆਈਪੀਸੀ ਦੀ ਧਾਰਾ ਚਾਰ ਸੌ ਵੀਹ, ਤਿੰਨ ਸੌ ਛਿਹੱਤਰ ਹੋ ਜਾਂਦਾ ਹੈ ਸਰੀਰਕ ਸ਼ੋਸ਼ਣ ਕਰਨਾ, ਚਾਰ ਸੌ ਵੀਹ ਹੁੰਦਾ ਹੈ ਧੋਖਾ ਦੇਣਾ ਤੇ ਪੰਜ ਸੌ ਛੇ ਹੁੰਦਾ ਹੈ ਧਮਕਾਉਣਾ। ਇਹਨਾਂ ਤਿੰਨ ਧਾਰਾਵਾਂ ਦੇ ਤਹਿਤ ਹਰਮੀਤ ਪਠਾਨ ਮਾਜਰੇ ਤੇ ਤਿੰਨ ਦਿਨ ਪਹਿਲਾਂ ਹੀ, ਆਪਾਂ ਕਹੀਏ ਬਹੱਤਰ ਘੰਟੇ ਪਹਿਲਾਂ ਇਹ ਐਫ ਆਈ ਆਰ ਦਰਜ ਹੋਈ ਹੈ। ਤੇ ਉਹ ਪੀੜਤਾ ਕਹਿੰਦੀ ਹੈ ਕਿ ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਇਹ ਤਾਂ ਮੇਰਾ ਸਰੀਰਕ ਸ਼ੋਸ਼ਣ ਕੀਤਾ ਗਿਆ, ਤੇ ਮੈਂ ਜਦੋਂ ਇਸ ਤੇ ਇਤਰਾਜ਼ ਕੀਤਾ ਤਾਂ ਉਸਨੇ ਆਪਣੇ ਇੱਕ ਦੋ ਸਾਥੀਆਂ ਦੀ ਹਾਜ਼ਰੀ 'ਚ ਮੈਨੂੰ ਇਹ ਭਰੋਸਾ ਦਿੱਤਾ ਕਿ ਨਹੀਂ, ਮੇਰਾ ਤਲਾਕ ਹੋ ਚੁੱਕਾ। ਤੇ ਉਸਨੇ ਉਸ ਪੀੜਤਾ ਨਾਲ ਗੁਰਦੁਆਰਾ ਪੱਤੀ ਮੁਲਤਾਨੀ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਚੌਦਾਂ ਅਗਸਤ ਵੀਹ ਸੌ ਇੱਕੀ ਨੂੰ, ਅੱਜ ਤੋਂ ਚਾਰ ਸਾਲ ਪਹਿਲਾਂ, ਆਜ਼ਾਦੀ ਦਿਵਸ ਤੋਂ ਇੱਕ ਦਿਨ ਪਹਿਲਾਂ, ਚੌਦਾਂ ਅਗਸਤ ਵੀਹ ਸੌ ਇੱਕੀ ਨੂੰ ਆਨੰਦ ਕਾਰਜ ਕਰਵਾ ਲਏ। ਤੇ ਆਨੰਦ ਕਾਰਜ ਵੇਲੇ ਗ੍ਰੰਥੀ ਸਿੰਘ ਨੂੰ ਦੱਸਿਆ ਗਿਆ ਕਿ ਹਰਮੀਤ ਸਿੰਘ ਪਠਾਨ ਮਾਜਰਾ ਤਲਾਕਸ਼ੁਦਾ ਹੈ, ਕਿਉਂਕਿ ਗੁਰਦੁਆਰੇ ਚੋਂ ਸਰਟੀਫਿਕੇਟ ਬਣ ਕੇ ਜਾਣਾ ਹੁੰਦਾ ਤੇ ਉਸ ਤੇ ਲਿਖਿਆ ਜਾਂਦਾ ਹੈ ਕਿ ਮੁੰਡਾ ਤੇ ਕੁੜੀ ਦਾ ਪਹਿਲਾਂ ਕਦੇ ਵਿਆਹ ਤਾਂ ਨਹੀਂ ਹੋਇਆ। ਜੋ ਸਥਿਤੀ ਹੁੰਦੀ ਹੈ ਉਹ ਦੱਸਣੀ ਪੈਂਦੀ ਹੈ। ਕਹਿੰਦੀ ਮੇਰੇ ਸਾਹਮਣੇ ਉਸਨੇ ਦੱਸਿਆ ਵੀ ਕਿ ਮੈਂ ਤਲਾਕਸ਼ੁਦਾ, ਤੇ ਇਹ ਸਭ ਕੁਝ ਉਹਨੇ ਗੱਲਾਂ ਕਰਕੇ ਹਰਮੀਤ ਉਸ ਨੂੰ ਆਪਣੇ ਮਾਮੇ ਦੇ ਮੁੰਡੇ ਬਿੱਟੂ ਦੇ ਘਰ ਮਜੀਠੀਆ ਐਨਕਲੇਵ ਵਿਖੇ ਲੈ ਗਿਆ। ਉਹ ਘਰ ਦਾ ਰੰਗ ਵੀ ਲਿਖਿਆ ਕਿ ਉਹ ਚਿੱਟੇ ਰੰਗ ਦਾ ਘਰ ਸੀਗਾ। ਮਜੀਠੀਆ ਐਨਕਲੇਵ ਰਹਿ ਗਿਆ, ਕੋਠੀ ਸੀ ਉੱਥੇ ਉਹਨਾਂ ਦੀ, ਤੇ ਲਗਾਤਾਰ ਮੇਰਾ ਸਰੀਰਕ ਸ਼ੋਸ਼ਣ ਕਰਦਾ ਰਿਹਾ। ਤੇ ਮੈਂ ਇਹ ਸਮਝ ਕੇ ਕਿ ਮੈਂ ਤਾਂ ਉਹਦੀ ਪਤਨੀ ਆ, ਮੇਰੇ ਨਾਲ ਉਹ ਵਿਆਹ ਕਰਾ ਚੁੱਕਾ ਹੈ, ਘਰ ਵਾਲੀ ਆ ਮੈਂ ਉਹਦੀ, ਮੈਂ ਸਭ ਕੁਝ ਸਹਿੰਦੀ ਰਹੀ ਆ, ਕਰਦੀ ਰਹੀ। ਤੇ ਉਸਦੇ ਮਾਮੇ ਦੇ ਮੁੰਡੇ ਦੇ ਘਰ 'ਚ ਹੀ ਮੈਂ ਰਹਿ ਰਹੀ ਸੀਗੀ, ਸਰੀਰਕ ਸ਼ੋਸ਼ਣ ਦਾ ਮੈਂ ਸ਼ਿਕਾਰ ਹੁੰਦੀ ਰਹੀ। ਤੇ ਮਾਰਚ ਵੀਹ ਸੌ ਬਾਈ, ਮਾਰਚ ਵੀਹ ਸੌ ਬਾਈ ਉਹ ਵੇਲਾ ਹੈ ਜਦੋਂ ਆਪਣਾ ਆਮ ਆਦਮੀ ਪਾਰਟੀ ਸਰਕਾਰ ਚੁਣੀ ਗਈ ਸੀ, ਉਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਹੋਈ ਸੀ। ਕਹਿੰਦੀ ਮਾਰਚ ਵੀਹ ਸੌ ਬਾਈ ਵਿੱਚ ਜਿਹੜੇ ਉਹ ਐਮ ਐਲ ਏ ਜਿੱਤਿਆ, ਉਸ ਤੋਂ ਉਹਨੂੰ ਉਸ ਵੇਲੇ ਆਮ ਆਦਮੀ ਪਾਰਟੀ ਤੋਂ ਟਿਕਟ ਮਿਲਦੀ ਹੈ। ਤੇ ਕਾਗਜ਼ ਭਰਨ ਵੇਲੇ ਪਠਾਨ ਮਾਜਰਾ ਜੋ ਲਿਖਦਾ ਉਹਨੂੰ ਦੇਖ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹਨਾਂ ਕਾਗਜ਼ਾਂ 'ਚੋਂ ਕੀ ਲਿਖਦਾ ਕਿ ਆਪਣਾ ਮੇਰੀ ਘਰਵਾਲੀ ਦਾ ਨਾਮ ਸਿਮਰਨਜੀਤ ਕੌਰ ਹੈ। ਇਸ ਪੀੜਤਾ ਦਾ ਨਾਮ ਹੋਰ ਹੈ। ਉਹ ਕਹਿੰਦੀ ਕਿ ਮੈਨੂੰ ਉਦੋਂ ਪਤਾ ਲੱਗਿਆ ਬਈ ਇਹਦੇ ਘਰਵਾਲੀ ਦਾ ਨਾਂ ਤਾਂ ਇਹਨੇ ਸਿਮਰਨਜੀਤ ਕੌਰ ਭਰਿਆ ਤੇ ਮੈਨੂੰ ਇਹਨੇ ਤਲਾਕਸ਼ੁਦਾ ਦੱਸ ਕੇ ਵਿਆਹ ਕਰਵਾਇਆ। ਸੋ ਕਹਿੰਦੀ ਇਸ ਤੋਂ ਬਾਅਦ ਜਿਹੜਾ ਹੈ ਕਾਨੂੰਨੀ ਪਤਨੀ ਤੱਕ ਲਿਖਿਆ ਸੀਗਾ ਸਿਮਰਨਜੀਤ ਕੌਰ ਨੂੰ ਇਹਨੇ, ਇਹ ਪਤਨੀ ਲਿਖਿਆ। ਕਹਿੰਦੀ ਤੇ ਮੈਂ ਮਾਨਸਿਕ ਤੌਰ ਤੇ ਬੜੀ ਬੁਰੀ ਤਰ੍ਹਾਂ ਟੁੱਟ ਗਈ ਜਦੋਂ ਮੈਨੂੰ ਪਤਾ ਲੱਗਿਆ ਕਿ ਪਠਾਨ ਮਾਜਰਾ ਨੇ ਮੇਰਾ ਇਦਾਂ ਵਿਆਹਿਆ ਵਰਾ ਹੋ ਕੇ ਝੂਠ ਬੋਲ ਕੇ ਤੇ ਮੇਰੇ ਨਾਲ ਝੂਠਾ ਵਿਆਹ ਕਰਾ ਕੇ ਮੇਰੇ ਇਹ ਸਰੀਰਕ ਸੰਬੰਧ ਬਣਾਉਂਦਾ ਰਿਹਾ, ਬਲਾਤਕਾਰ ਕਰਦਾ ਰਿਹਾ। ਪਰ ਕਹਿੰਦੀ ਮੈਂ ਉਹਨੂੰ ਆਪਣੀ ਕਾਨੂੰਨੀ ਪਤਨੀ ਮੰਨ ਰਹੀ ਸੀਗੀ। ਤੇ ਕਹਿੰਦੀ ਬਈ ਇਸ ਦੌਰਾਨ ਜਦੋਂ ਉਹਨੂੰ ਪਤਾ ਲੱਗ ਗਿਆ ਤਾਂ ਉਹਨੇ ਇਤਰਾਜ਼ ਕੀਤਾ। ਇਸ ਦੌਰਾਨ ਉਸਨੇ ਮੈਨੂੰ ਆਪਣੀ ਅਸ਼ਲੀਲ ਵੀਡੀਓ ਬਣਾ ਕੇ ਫੋਨ ਤੇ ਭੇਜੀ। ਕਿਹਨੇ? ਹਰਮੀਤ ਪਠਾਨ ਮਾਜਰਾ ਨੇ। ਜੇ ਤੁਹਾਨੂੰ ਸੌਖੇ ਸ਼ਬਦਾਂ ਸਮਝਾਵਾਂ ਤਾਂ ਆਪਣੀ ਇਸ ਮਹਿਲਾ ਨੂੰ ਜਿਹਦੇ ਨਾਲ ਉਹਦੇ ਸਰੀਰਕ ਸੰਬੰਧ ਬਣੇ ਸੀ, ਪਠਾਨ ਮਾਜਰਾ ਇਸ ਘਟਨਾ ਤੋਂ ਬਾਅਦ ਆਪਣੀ ਇੱਕ ਅਸ਼ਲੀਲ ਵੀਡੀਓ ਬਣਾ ਕੇ ਉਸ ਔਰਤ ਨੂੰ ਭੇਜਦਾ ਤੇ ਇਸ ਮਹਿਲਾ ਦਾ ਕਹਿਣਾ ਕਿ ਮੈਂ ਪੇਸ਼ ਵੀ ਕਰ ਸਕਦੀ ਹਾਂ, ਤੁਹਾਨੂੰ ਅੱਜ ਵੀ ਦਿਖਾ ਦਾਂਗੀ ਵੀਡੀਓ ਉਹ। ਅਤੇ ਫਿਰ ਕਿਉਂਕਿ ਇਹ ਵਿਧਾਇਕ ਬਣ ਗਿਆ ਸੀਗਾ ਤੇ ਤਾਕਤਵਰ ਹੋ ਗਿਆ ਸੀ, ਸਿਆਸੀ ਤਾਕਤ ਆ ਗਈ ਸੀ ਇਹਦੇ ਕੋਲ, ਤੇ ਕਹਿੰਦੇ ਕਈ ਦਿਨਾਂ ਤੋਂ ਦਬਾਅ ਪਾ ਕੇ ਇਹ ਮੈਨੂੰ ਸ਼ਿਕਾਇਤਾਂ ਦੇਣ ਤੋਂ ਰੋਕਦਾ ਰਿਹਾ। ਜਦੋਂ ਮੈਂ ਕਿਹਾ ਨਹੀਂ, ਮੈਂ ਇਨਸਾਫ ਲੈਣ ਲਈ ਸ਼ਿਕਾਇਤਾਂ ਦੇਵਾਂਗੀ, ਤੇ ਇਸ ਤੋਂ ਬਾਅਦ ਉਹਨੇ ਫਿਰ ਭਰੋਸਾ ਕਿਹਾ ਦਿੱਤਾ, ਕਹਿੰਦਾ ਨਹੀਂ, ਮੈਂ ਆਪਣੀ ਪਹਿਲੀ ਘਰ ਵਾਲੀ ਛੱਡ ਦਾਂਗਾ, ਤਲਾਕ ਲੈ ਲਾਂਗਾ ਤੇ ਤੈਨੂੰ ਪਤਨੀ ਵਜੋਂ ਮੰਨਾਂਗਾ, ਮਾਨਤਾ ਦਵਾਵਾਂਗਾ। ਅਤੇ ਇਹ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਪਠਾਨ ਮਾਜਰੇ ਨੇ ਮੰਨੀਆਂ ਵੀ ਸੀਗੀਆਂ। ਲੇਕਿਨ ਕਹਿੰਦੀ ਕੁਝ ਸਮਾਂ ਬੀਤਿਆ, ਪਰ ਮੈਂ ਦਰਖਾਸਤਾਂ ਦੇਈ ਜਾ ਰਹੀ ਸੀ ਤੇ ਰਾਜਨੀਤਿਕ ਤੌਰ ਤੇ ਤਾਕਤਵਰ ਹੋ ਚੁੱਕਾ ਸੀ, ਤਾਂ ਮੇਰੀ ਕਿਤੇ ਪੇਸ਼ ਨਹੀਂ ਚੱਲੀ ਤੇ ਮੇਰੇ ਤੇ ਦਬਾਅ ਪਾਉਣ ਲਈ ਮੇਰੇ ਤੇ ਝੂਠੇ ਪਰਚੇ ਦਰਜ ਕੀਤੇ ਗਏ। ਜੁਲਾਈ ਵੀਹ ਸੌ ਚੌਵੀ, ਆਪਾਂ ਭਾਵ ਮੋਟੇ ਤੌਰ ਤੇ ਲਾਈਏ ਤਾਂ ਇੱਕ ਸਾਲ ਤੋਂ ਦੋ ਮਹੀਨੇ ਉੱਪਰ ਹੋ ਗਏ, ਜਾਂ ਸਤੰਬਰ ਖੈਰ ਸ਼ੁਰੂ ਹੋਇਆ, ਜੁਲਾਈ ਵੀਹ ਸੌ ਚੌਵੀ ਦੌਰਾਨ ਮੈਂ ਪਟਿਆਲਾ ਸੀ, ਮੈਨੂੰ ਇੱਕ ਅਣਪਛਾਤੇ ਨੰਬਰ